ભગવંતમાન સાહેબ લોકતંત્ર ਦਾ કાનકરના જે ਕਿਸੇ ਤੋਂ ਸਿੱਖਣਾ ਤੇ ਮੈਂ ਸਮਝਦਾ ਭਗਵંતમાન ਤੋਂ ਵੱਡਾ aadharan ਜਾਂ ਆਮ ਆਦਮੀ ਤੋਂ ਵੱਡਾ aadharan ਨਹੀਂ ਕੋਈ ਮਿਲ ਸਕਦਾ ਉਹਨੇ ਜੋ ਖਬਰ ਆ ਰਹੀ ਹੈ ਕਿ ਸਾਰੇ ਜ਼ਿਲ੍ਹੇ ਦੇ SSP DIGs ਹਰ ਜ਼ਿਲ੍ਹੇ ਦੀ ਪल्स ਇਕੱਠੀ ਕਰ ਲਈ ਹੈ ਕਿ ਕਿਸਾਨ ਭਰਾਵਾਂ ਨੂੰ ਦੇ ਪੰਜਾਬ ਦੇ ਅੰਨਦਾਤਾ ਨੂੰ ਜਿਹੜਾ ਆਪਦੀ ਹੱਕੀ ਮੰਗਾਂ ਵਾਸਤੇ ਜੋ ਫਾਰਮ ਸੁਸਾਇਡ ਹੋ ਰਿਹਾ ਕਿ ਐਮਐਸਪੀ ਕਾਨੂੰਨ ਬਣੇ ਕਿਸਾਨਾਂ ਤੱਕ ਐਮਐਸਪੀ ਪਹੁੰਚੇ ਜੇ ਡਾਈਵਰਸੀਫਿਕੇਸ਼ਨ ਦੀ ਗੱਲ ਕਰਦੇ ਹੋ ਤੇ ਉਹਨਾਂ ਨੂੰ ਉਹ ਐਮਐਸਪੀ ਦੇ ਭਾਅ ਮਿਲਣ ਹਰ ਫਸਲ ਦੇ ਜੋ ਸਿਰਫ ਤੇ ਸਿਰਫ ਸੁਆਮੀਨਾਥਨ ਕਮਿਸ਼ਨ ਦੀ ਇੰਪਲੀਮੈਂਟੇਸ਼ਨ ਦੀ ਗੱਲ ਕਰਦੇ ਆ ਔਰ ਜਿਨ੍ਹਾਂ GaAs ਸਭ ਤੋਂ ਮੈਂ ਕਹਿ ਸਕਦਾ ਇੱਕ ਜ਼ਮਾਨੇ 'ਚ ਇੱਕ ਸਮਿਆਂ 'ਚ ਕਿਉਂਕਿ ਸਿਆਸਤ ਸੀ ਮੈਂ ਸਮਝਦਾ ਹੈ ਭਗਵੰਤ ਮਾਨ ਆਪ ਉਹਨਾਂ ਦੇ ਮਦਾਈ ਸਨ ਔਰ ਇਹ ਵੀ ਵਾਅਦਾ ਕੀਤਾ ਸੀ ਬਾਈ ਦੀ ਸਰਕਾਰ ਬਣ ਤੋਂ ਪਹਿਲਾਂ ਜੇ ਕੇਂਦਰ ਦੀ ਸਰਕਾਰ ਭਾਜਪਾ ਦੀ ਕਿਸਾਨ ਭਰਾਵਾਂ ਦੀ ਹੱਕੀ ਮੰਗਾ ਨਹੀਂ ਮੰਨੂਗੀਆ ਮੰਨਣ ਗਿਆ ਤੇ ਭਗਵੰਤ ਮਾਨ ਸਰਕਾਰ ਪੰਜਾਬ 'ਚ ਬਣਦੇ ਸਾਰ ਉਹਨਾਂ ਦੀ ਸਾਰੀਆਂ ਮੰਗਾ ਮੰਨੂਗਾ ਵੀ ਤੇ ਲਾਗੂ ਵੀ ਕਰੂਗਾ ਔਰ ਇਥੋਂ ਤੱਕ ਕਹਿਤਾ ਕਿ ਜਿਸ ਦਿਨ ਆਮ ਆਦਮੀ ਪਾਰਟੀ ਦੀ ਸਰਕਾਰ ਆਜੂ ਅਨ ਦਾਤਾ ਨੂੰ ਖੁਦਕੁਸ਼ੀ ਕਰਨ ਦੀ ਲੋੜ ਨਹੀਂ ਪਊਗੀ ਕੋਈ ਖੁਦਕੁਸ਼ੀ ਦੀ ਖਬਰ ਨਹੀਂ ਆਊਗੀ ਮਤਲਬ ਉਹ ਐਡਾ ਪ੍ਰਫੁੱਲਤ ਹੋਊਗਾ ਹੀਲ ਬੀ ਸੋ ਹੈਪੀ ਕੋਈ ਨਾ ਰਾਜ਼ੀ ਹੋਊਗਾ ਉਹਨੂੰ ਐਮ ਐਸ ਪੀ ਮਿਲੂਗਾ ਔਰ ਕਹਿੰਦੇ ਸੀ ਦਿੱਲੀ ਮਾਡਲ ਲਾਗੂ ਕਰਾਂਗੇ ਜਿਵੇਂ ਕੇਜਰੀਵਾਲ ਸਾਹਿਬ ਦਿੱਲੀ ਦੇ ਕਿਸਾਨਾਂ ਨੂੰ ਐਮ ਐਸ ਪੀ ਕਾਸਟ ਪਲੱਸ 50% ਸੁਆਮੀਨਾਥਨ ਕਮਿਸ਼ਨ ਨੂੰ ਇੰਪਲੀਮੈਂਟ ਕੀਤਾ ਉਹ ਕਰਨਗੇ ਇਸ ਛੀਤਾ ਸਾਰਾ ਝੂਠ ਲੋਕਾਂ ਨੇ 3 ਸਾਲ ਉਸ ਨੂੰ ਐਕਸਪੀਰੀਅੰਸ ਹੀ ਕਰ ਲਿਆ ਮਗਰ ਅੱਜ ਕੀ ਕਰਨ ਲੱਗੇ ਆ ਅੱਜ ਦੇਸ਼ ਦੇ ਪੰਜਾਬ ਦੇ ਅੰਨਦਾਤਾ ਨਾਲ ਧੱਕੇਸ਼ਾਈ ਗੁੰਡਾਗਰਦੀ ਗळा ਘੁੱਟਣ ਵਾਲੀ ਗੱਲ ਜਿਹੜਾ ਭਗਵੰਤ ਮਾਨ ਆਪ ਕਹਿੰਦਾ ਸੀ ਜਦੋਂ ਇਹਨੂੰ ਇੱਕ ਸਵਾਲ ਹੋਇਆ ਇੱਕ ਟੀਵੀ ਚੈਨਲ ਵੱਲੋਂ ਕਿ ਪੰਜਾਬ ਦਾ ਅੰਨਦਾਤਾ ਦਿੱਲੀ ਨੂੰ ਕਿਉਂ ਜਾਂਦਾ ਤੇ ਭਗਵੰਤ ਜੀ ਦਾ ਜਵਾਬ ਸੀ ਕਹਿੰਦਾ ਦੇਸ਼ ਦਾ ਕਿਸਾਨ ਹੈ ਜੇ ਆਪਣੀ ਰਾਜਤਾਨੀ ਤੇ ਨਹੀਂ ਜਾਵੇ ਤੇ ਹੋਰ ਕਿੱਥੇ ਜਾਵੇ ਲਾਹੌਰ ਨੂੰ ਜਾਵੇ ਤੇ ਅੱਜ ਭਗਵੰਤ ਜੀ ਨੇ ਤੈਨੂੰ ਪੁੱਛਣਾ ਚਾਹਣਾ ਜੇ ਸ਼ਾਂਤਮਈ ਤਰੀਕੇ ਨਾਲ ਕਿਉਂਕਿ ਲੋਕਤੰਤਰ ਚ ਡੈਮੋਕ੍ਰੇਸੀ ਚ ਸ਼ਾਂਤਮਈ ਢੰਗ ਨਾਲ ਕੋਈ ਆਪ ਦੀ ਲੜਾਈ ਲੜ ਰਿਹਾ ਹੋਵੇ ਆਪ ਦੀ ਹੱਕੀ ਮੰਗਾ ਮਨਾਉਣ ਵਾਸਤੇ ਐਗਰੀਕਲਚਰ ਸੈਕਟਰ ਡਿਸਟ्रेस ਚ ਹੋਵੇ ਖੁਦਕੁਸ਼ੀ ਰੁਕ ਨਾ ਰਹੀ ਹੋਵੇ ਕਿਸਾਨਾਂ ਦੇ ਕਰਜ਼ੇ ਮਾਪ ਨਹੀਂ ਹੋ ਰਹੇ ਹੁਣ ਜਦ ਕਿ ਵੱਡੇ ਵੱਡੇ ਉਦਯੋਗਪਤੀਆਂ ਦੇ ਲੱਖਾਂ ਅਰਬਾਂ ਕਰੋੜਾਂ ਰੁਪਈਆ ਮਾਪ ਭੋਗਿਆ ਹੋਵੇ ਤੇ ਇੱਕ ਕਿਸਾਨ ਕੀ ਉਹਦਾ ਪਰਿਵਾਰ ਵਧੀਆ ਐਜੂਕੇਸ਼ਨ ਵਧੀਆ ਪੜ੍ਹਾਈ ਲਿਖਾਈ ਵਧੀਆ ਆਪਦੇ ਬੱਚੇ ਧੀ ਦਾ ਵਿਆਹ ਕਰ ਸਕੇ ਉਸ ਗੱਲ ਲਈ ਕਿਸਾਨੀ ਨੂੰ ਇੱਕ ਲਾਇਵੰਤ ਧੰਦਾ ਬਣਾਉਣ ਲਈ ਲੜਾਈ ਲੜ ਰਿਹਾ ਹੋਵੇ ਔਰ ਅੱਜ ਉਸ ਕਿਸਾਨ ਨੂੰ ਚੱਕਣ ਦੀ ਤਿਆਰੀ ਆ ਧੱਕੇਸ਼ਾਈ ਚਾਹੇ ਅੱਜ ਬਹੁਤ ਵੱਡਾ ਪੁਲਿਸ ਦਾ ਕ੍ਰੈਕਡਾਊਨ ਹੋਣ ਲੱਗਿਆ ਔਰ ਜਿੰਨੇ ਵੀ ਕਿਸਾਨ ਬਾਰਡਰਾਂ ਤੇ ਬੈਠੇ ਆਪਦੀ ਮੰਗਾਂ ਨੂੰ ਲੈ ਕੇ ਉਹਨਾਂ ਤੇ ਬਹੁਤ ਵੱਡਾ ਤੁਸੀਂ ਸਮਝੋ ਐਕਸ਼ਨ ਜਿਹਦੇ ਚ ਯੂਜ਼ ਆਫ ਫੋਰਸ ਯੂਜ਼ ਆਫ ਪੁਲਿਸ ਵਰਤੋਂ ਲੱਗਿਆ ਔਰ ਮੈਂ ਭਗਵੰਤ ਮਾਨ ਨੂੰ ਇਹ ਵਾਰਨਿੰਗ ਦੇਣਾ ਚਾਹੁੰਦਾ ਕਿ ਜੇ ਉਹਦੇ ਚ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੁੰਦਾ ਇਫ ਐਨੀਬਾਡੀ ਲੂਜ਼ਸ ਹਿਸ ਲਾਈਫ ਜੇ ਕਿਸੇ ਦੀ ਜ਼ਿੰਦਗੀ ਜਾਂਦੀ ਹੈ ਮੈਂ ਇਹ ਮੰਗ ਕਰ ਲੂੰਗਾ ਫਿਰ ਮਜਬੂਰ ਹੋਊਂਗਾ ਇਹ ਮੰਗ ਰੱਖਣ ਵਾਸਤੇ ਕਿ ਉਹਦੀ ਮੌਤ ਦਾ ਜ਼ਿੰਮੇਵਾਰ ਕੋਈ ਹੋਰ ਨਹੀਂ ਭਗਵੰਤ ਮਾਨ ਹੈ ਪਹਿਲਾਂ ਤੂੰ ਧੋਖਾ ਦਿੱਤਾ ਉਹਨਾਂ ਨੂੰ ਸੱਦ-ਸੱਦ ਮੀਟਿੰਗਾਂ ਕੀਤੀਆਂ ਫਿਰ ਤੂੰ ਮੀਟਿੰਗ ਤੋਂ ਭੱਜਿਆ ਔਰ ਅੱਜ ਜੇ ਉਹ ਆਪ ਦੀ ਗੱਲ ਤੈਨੂੰ ਤਾਂ ਕਹਿੰਦੀ ਕੁਝ ਨਹੀਂ ਉਹ ਤਾਂ ਦਿੱਲੀ ਕੇਂਦਰ ਸਰਕਾਰ ਨੂੰ ਲੈ ਕੇ ਬੈਠੇ ਆ ਨਾ ਦਿੱਲੀ ਜਾਣ ਦਿੱਤਾ ਜਾਂਦਾ ਤੇ ਅੱਜ ਜੇ ਪੰਜਾਬ ਦੀ ਧਰਤੀ ਤੇ ਬੈਠੇ ਨੇ ਅੱਜ ਤੈਨੂੰ ਉਹ ਵੀ ਨਹੀਂ ਚੰਗੇ ਲੱਗਦੇ ਇਸ ਲਈ ਬੀਜੇਪੀ ਦਾ ਰਲ ਕੇ ਜੋ ਖੇਡ ਖੇਡਿਆ ਜਾ ਰਿਹਾ ਮੈਂ ਮਹਿਸੂਸ ਕਰਦਾ ਹਾਂ ਅੱਜ ਲਾਅਨ ਆਰਡਰ ਦਾ ਇੱਕ ਅੱਗੇ ਕੋਲਾਪਸ ਫੇਲਿਅਰ ਅਕਰਨਲੂ ਕਿਵੇਂ ਕੁੱਤਿਆ ਬੰਬ ਬਲਾਸਟ ਰੋਜ਼ ਹੋ ਰਿਹਾ ਇੱਕ ਨਵਾਂ ਕੰਮ ਤੁਸੀਂ ਛੇੜ ਲੈਣਾ ਜਿਹਦੇ ਬਹੁਤ ਖਤਰਨਾਕ ਸਿੱਟੇ ਨਿਕਲਣਗੇ ਔਰ ਇਹ ਪੰਜਾਬ ਨੂੰ ਸਿੱਧੇ ਸਿੱਧ ਡੀਰੇਲ ਤੇ ਰੋਲਣ ਦੀ ਮੈਂ ਸਮਝਦਾ ਇੱਕ ਸਾਜ਼ਿਸ਼ ਹੈ ਜੀਤੇ ਸਭ ਤੋਂ ਵੱਡਾ ਨਾਮ ਭਗਵੰਤ ਮਾਨ ਦਾ ਸਾਹਮਣੇ ਆਉਣਾ ਸੋ ਦਿਸ ਪੁਲਿਸ ਕ੍ਰੈਕਡਾਊਨ ਪੁਲਿਸ ਦੀ ਧੱਕੇਸ਼ਾਹੀ ਇਹ ਮੈਂ ਸਮਝਦਾ ਹਾਂ ਆਈ ਕੰਡੈਮਨ ਇਟ ਇਨ ਦ ਸਟਰੋਂਗੇਸਟ ਪੋਸੀਬਲ ਵਰਡਸ ਕਿਉਂਕਿ ਲੋਕਤੰਤਰ ਚ ਜੇ ਸ਼ਾਂਤਮਈ ਤਰੀਕੇ ਨਾਲ ਕੋਈ ਆਪ ਦੀ ਗੱਲ ਨਾ ਰੱਖ ਸਕੇ ਤੇ ਫਿਰ ਤਾਂ ਇਹ ਐਮਰਜੈਂਸੀ ਆ ਜੋ ਇੰਦਰਾ ਗਾਂਧੀ ਨੇ ਲਾਈ ਸੀ ਇਹ ਐਮਰਜੈਂਸੀ ਆ ਕਿ ਜੋ ਕੋਈ ਵੀ ਆਪ ਦੀ ਹੱਕੀ ਮੰਗਾਂ ਦੀ ਗੱਲ ਕਰਦਾ ਸੀ ਉਹਤੇ ਪਰਚਾ ਹੁੰਦਾ ਸੀ ਫਿਰ ਤੂੰ ਪਰਚੇ ਇੱਕ ਨਹੀਂ ਅਨੇਕਾ ਕਰ ਲਈ ਮਗਰ ਪੰਜਾਬੀ ਨੂੰ ਪਿਆਰ ਨਾਲ ਤਾਂ ਸਮਝਾ ਜੂ ਪੰਜਾਬ ਦਾ ਅਨਦਾਤਾ ਪਿਆਰ ਨਾਲ ਤਾਂ ਸਮਝੂ ਜਿਹੜੀ ਤੁਹਾਡਾ ਪੁਲਿਸ ਫੋਰਸ ਹੈ ਭਗਵੰਤ ਮਾਨ ਇਸ ਨੂੰ ਕਿਸੇ ਨੇ ਬਰਦਾਸ਼ਤ ਨਹੀਂ ਕਰਨਾ ਐਂਡ ਇਫ ਇਟ ਰਿਜ਼ਲਟਸ ਇਨ ਲਾਸ ਆਫ ਲਾਈਫ অর ਪ੍ਰੋਪਰਟੀ ਮੈਂ ਸਮਝਦਾ ਇਹ ਸਭ ਤੋਂ ਵੱਡਾ ਫੇਲੀਅਰ ਤੁਹਾਡਾ ਹੋਊਗਾ ਔਰ ਤੁਹਾਡੀ ناکامی ਸਾਹਮਣੇ ਦੇਖਣ ਨੂੰ ਮਿਲੂਗੀ ਵੈਸੇ ਤਾਂ ਰੋਜ਼ ਲੋਕ ਸੁਣਦੇ ਆ ਪੜ੍ਹਦੇ ਆ ਦੇਖਦੇ ਆ ਨਗਰ ਇਹ ਇੱਕ ਪਲਾਨਡ ਐਕਸ਼ਨ ਜੋ ਸੀਐਮ ਹਾਊਸ ਚ ਪਲਾਨ ਹੋਇਆ ਹੈ ਇਹਦੇ ਲਈ ਤੇ ਸਿੱਧੇ ਜ਼ਿੰਮੇਵਾਰ ਫਿਰ ਤੁਸੀਂ ਹੋਵੋਗੇ ਸੋ ਮੈਂ ਹੁਣ ਵੀ ਅਪੀਲ ਕਰਦਾ ਕਿ ਯੂਜ਼ ਆਫ ਫੋਰਸ ਕਿਸੇ ਵੀ ਨਾਗਰਿਕ ਦੇ ਖਿਲਾਫ ਨਹੀਂ ਹੋਣਾ ਚਾਹੀਦਾ ਉਹਨਾਂ ਦੀਆਂ ਕਿਸਾਨਾਂ ਦੀਆਂ ਦਾਤਾਂ ਦੀਆਂ ਮੰਗਾ ਮੰਨੀਆਂ ਜਾਣੀਆਂ ਚਾਹੀਦੀਆਂ ਔਰ ਇਸ ਠੱਕੇशाही ਦੇ ਵਿਰੁੱਧ ਮੈਂ ਅੱਜ ਤੁਹਾਡੇ ਨਾਲ ਸੰ ਇਹ ਸਾਂਝਾ ਪਾ ਰਿਹਾ ਕਿਉਂਕਿ ਇਹ ਆਮ ਚਰਚਾ ਹੈ ਕਿ ਸਾਰੇ ਥਾਣੇ ਖਾਲੀ ਕਰਤੇ ਗਏ ਔਰ ਸਭ ਨੂੰ ਪਹੁੰਚਾ ਦਿੱਤਾ ਗਿਆ ਕਿ ਇਹ ਇਹਨਾਂ ਨੂੰ ਫੜ ਕੇ ਇਹਨਾਂ ਦੀ ਕੁੱਟਮਾਰ ਕਰਕੇ ਇਨਾਂ ਨੂੰ ਅਰੈਸਟ ਕੀਤਾ ਜਾਵੇ which is very sad اور ਮੈਂ ਕੰਡੈਮਨ ਕਰਦਾ ਇਸ ਦਾ ਬਹੁਤ ਬਹੁਤ ਤਾਂ